ਪੜਨਾ ਗੁੜਨਾ ਸੰਸਾਰ ਕੀ ਕਾਰ ਹੈ, ਅੰਦਰ ਤ੍ਰਿਸ਼ਨਾ ਵਿਕਾਰ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 650ਵੇਂ ਅੰਗ ਤੇ ਵਿਰਾਜਮਾਨ ਇਸ ਪੰਕਤੀ ਦੇ ਵਿੱਚ ਗੁਰੂ ਸਾਹਿਬ ਇੱਕ ਐਸੇ ਵਿਸ਼ੇ ਨੂੰ ਛੋਹ ਰਹੇ ਨੇ ਜਿਹੜਾ ਕਿ ਅਜੋਕੇ ਸਮੇਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਵਾਪਰ ਰਿਹਾ ਹੈ, ਤੇ ਜੇਕਰ ਗੁਰੂ ਸਾਹਿਬ ਨੇ ਇਹ ਪੰਕਤੀ ਲਿਖੀ ਹੈ ਤਾਂ ਮਤਲਬ ਉਹਨਾਂ ਦੇ ਸਮੇਂ ਦੇ ਵਿੱਚ ਵੀ ਇਹ ਵਰਤਾਰਾ ਵਾਪਰ ਰਿਹਾ ਹੋਣਾ ਹੈ। ਫਰਕ ਸ਼ਾਇਦ ਇੰਨਾ ਕੁ ਹੈ ਕਿ ਗੁਰੂ ਸਾਹਿਬ ਨੇ ਇਹ ਪੰਕਤੀ ਪੰਡਤਾਂ ਨੂੰ ਸੰਬੋਧਨ ਕਰਦੇ ਹੋਏ ਲਿਖੀ ਹੈ, ਪਰ ਅੱਜ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਿਆਂ ਦੀ ਹਾਲਤ ਵੀ ਉੱਦਾਂ ਦੀ ਹੀ ਹੋ ਗਈ ਹੈ। ਸੰਖੇਪ ਦੇ ਵਿੱਚ ਗੱਲ ਕਰੀਏ ਤਾਂ ਗੁਰੂ ਸਾਹਿਬ ਇੱਥੇ ਗੱਲ ਕਰਦੇ ਨੇ ਪੜ੍ਹਨ ਦੀ, ਕਿ ਕਿਵੇਂ ਪੜ੍ਹਨਾ ਸੰਸਾਰ ਦਾ ਇੱਕ ਕੰਮ ਬਣ ਗਿਆ ਹੈ। ਵਿਸਥਾਰ ਦੇ ਵਿੱਚ ਅੱਗੇ ਚੱਲ ਕੇ ਇਸ ਵਿਸ਼ੇ ਨੂੰ ਸਮਝਾਂਗੇ। ਆਓ ਸ਼ੁਰੂ ਕਰੀਏ।
Religion Outlook.
ਪੌੜੀ। ਹਉ ਬਲਹਾਰੀ ਤਿਨ ਕੋ ਜੋ ਗੁਰਮੁਖ ਸਿੱਖਾਂ, ਜੋ ਹਰ ਨਾਮ ਧਿਆਈ ਦੇ ਤਿਨ ਦਰਸ਼ਨ ਭਿੱਖਾਂ। ਗੁਰੂ ਸਾਹਿਬ ਕਹਿੰਦੇ, ਜੋ ਸਿੱਖ ਸਤਿਗੁਰੂ ਦੇ ਸਨਮੁਖ ਹਨ, ਮੈਂ ਉਹਨਾਂ ਤੋਂ ਸਦਕੇ ਹਾਂ। ਜੋ ਹਰੀ ਨਾਮ ਸਿਮਰਦੇ ਹਨ, ਜੀ ਚਾਹੁੰਦਾ ਹੈ ਕਿ ਮੈਂ ਉਹਨਾਂ ਦਾ ਦਰਸ਼ਨ ਕਰਾਂ। ਸੁਣ ਕੀਰਤਨ ਹਰ ਗੁਣ ਰਵਾਂ, ਹਰ ਜਸ ਮਨ ਲਿਖਾਂ, ਹਰ ਨਾਮ ਸਲਾਹੀ ਰੰਗ ਸਿਓ, ਸਭ ਕਿਲ ਵਿਖ ਕ੍ਰਿਖਾਂ। ਦਿਲ ਕਰਦਾ ਕਿ ਉਹਨਾਂ ਪਾਸੋਂ ਕੀਰਤਨ ਸੁਣ ਕੇ ਹਰੀ ਦੇ ਗੁਣ ਗਾਵਾਂ, ਹਰੀ ਜਸ ਆਪਣੇ ਮਨ ਦੇ ਵਿੱਚ ਉੱਕਰ ਲਵਾਂ, ਪ੍ਰੇਮ ਦੇ ਨਾਲ ਹਰੀ ਨਾਮ ਦੀ ਸਿਫਤ ਕਰਾਂ ਤੇ ਆਪਣੇ ਸਾਰੇ ਪਾਪ ਕੱਟ ਦਿਆਂ। ਧੰਨ ਧੰਨ ਸੁਹਾਵਾ ਸੋ ਸਰੀਰ ਥਾਨ ਹੈ, ਜਿੱਥੇ ਮੇਰਾ ਗੁਰ ਧਰੇ ਵਿਖਾਂ। ਵਿਖਾਂ ਤੋਂ ਭਾਵ ਹੈ ਕਦਮ, ਪੈਰ।
ਉਹ ਸਰੀਰ ਥਾਂ ਧੰਨ ਹੈ, ਸੁੰਦਰ ਹੈ, ਜਿੱਥੇ ਪਿਆਰਾ ਸਤਿਗੁਰੂ ਪੈਰ ਰੱਖਦਾ ਹੈ। ਭਾਵ ਕਿ ਜਿਸ ਸਰੀਰ ਦੇ ਅੰਦਰ ਵਸਦੇ ਮਨ ਦੀ ਸਾਂਝ ਸਤਿਗੁਰੂ ਦੇ ਨਾਲ ਪੈ ਗਈ, ਪ੍ਰੇਮ ਸਤਿਗੁਰੂ ਦੇ ਨਾਲ ਪੈ ਗਿਆ, ਉਹ ਸਰੀਰ ਸੁੰਦਰ ਹੈ, ਧੰਨ ਹੈ। ਆਪਣੇ ਦਿਲ ਦੀ ਇੱਛਾ ਗੁਰੂ ਸਾਹਿਬ ਨੇ ਇਸ ਪੌੜੀ ਦੇ ਵਿੱਚ ਜਤਾਈ ਹੈ ਕਿ ਉਹਨਾਂ ਦਾ ਦਿਲ ਕਰਦਾ ਹੈ ਕਿ ਸਤਿਗੁਰੂ ਦੇ ਸਨਮੁਖ ਸਿੱਖਾਂ ਤੋਂ ਉਹ ਸਦਕੇ ਜਾਵਣ, ਉਹਨਾਂ ਦੇ ਗੁਣ ਗਾਵਣ, ਉਹਨਾਂ ਦੇ ਦਰਸ਼ਨ ਕਰਨ, ਉਹਨਾਂ ਤੋਂ ਕੀਰਤਨ ਸੁਣਨ। ਸ਼ਲੋਕ ਮਹਿਲਾ ਤੀਜਾ। ਗੁਰ ਬਿਨ ਗਿਆਨ ਨਾ ਹੋਵਈ, ਨਾ ਸੁਖ ਵਸੈ ਮਨ ਆਏ। ਨਾਨਕ ਨਾਮ ਵਿਹੂਣੇ ਮਨਮੁਖੀ, ਜਾਸਨ ਜਨਮ ਗਵਾਏ। ਸਤਿਗੁਰੂ ਤੋਂ ਬਿਨਾਂ ਨਾ ਆਤਮਿਕ ਜੀਵਨ ਦੀ ਸਮਝ ਪੈਂਦੀ ਹੈ ਤੇ ਨਾ ਹੀ ਸੁੱਖ ਮਨ ਦੇ ਵਿੱਚ ਵਸਦਾ ਹੈ। ਗੁਰੂ ਹੀ ਹੈ ਜਿਹੜਾ ਸਾਨੂੰ ਆਤਮਿਕ ਜੀਵਨ ਦੀ ਸਮਝ ਬਖਸ਼ਦਾ ਹੈ। ਗੁਰੂ ਹੀ ਹੈ ਜੋ ਸਾਨੂੰ ਸਮਝਾਉਂਦਾ ਹੈ ਕਿ ਖੁਸ਼ ਹੋਣ ਦਾ, ਆਨੰਦਿਤ ਹੋਣ ਦਾ ਅਸਲ ਅਰਥ ਕੀ ਹੈ, ਸੁਖੀ ਹੋਣ ਦਾ ਅਰਥ ਕੀ ਹੈ। ਆਮ ਤੌਰ ਤੇ ਮਨੁੱਖ ਨੂੰ ਲੱਗਦਾ ਹੈ ਕਿ ਉਹਦੇ ਕੋਲ ਬਹੁਤ ਸਾਰਾ ਪੈਸਾ ਆ ਜੇ, ਉਹਦੇ ਕੋਲ ਹਰ ਪ੍ਰਕਾਰ ਦੀ ਸਹੂਲਤ ਆ ਜੇ, ਉਹਦੇ ਕੋਲੇ ਜਾਇਦਾਦਾਂ ਬਣ ਜਾਵਣ ਤਾਂ ਉਹ ਸੁਖੀ ਹੋ ਜਾਏਗਾ। ਪਰ ਜਿਹੜੇ ਵੀ ਮਨੁੱਖ ਦੇ ਅੰਦਰ ਇਹ ਲਾਲਸਾ ਵਸ ਗਈ, ਦਰਅਸਲ ਉਹ ਸਾਰੀ ਉਮਰ ਸੁਖੀ ਨਹੀਂ ਹੁੰਦਾ, ਕਿਉਂਕਿ ਅਜਿਹਾ ਮਨੁੱਖ ਸਰੀਰਕ ਸੰਸਾਰ ਦੇ ਵਿੱਚੋਂ ਖੁਸ਼ੀਆਂ ਲੱਭ ਰਿਹਾ ਹੈ। ਗੁਰੂ ਸਾਨੂੰ ਜਦੋਂ ਆਤਮਿਕ ਜੀਵਨ ਦੀ ਸਮਝ ਬਖਸ਼ ਦਿੰਦਾ ਹੈ ਤਾਂ ਸਰੀਰਕ ਸੰਸਾਰ ਨਾਲੋਂ ਸਾਡਾ ਜਿਵੇਂ ਨਾਤਾ ਜਿਹਾ ਟੁੱਟ ਜਾਂਦਾ ਹੈ। ਸਾਡੇ ਸਰੀਰਕ ਸੰਸਾਰ ਦੇ ਵਿੱਚ ਕੀ ਸਾਡੇ ਕੋਲ ਹੈ, ਕੀ ਨਹੀਂ ਹੈ, ਕਿੱਦਾਂ ਦਾ ਸਾਡਾ ਜੀਵਨ ਹੈਗਾ, ਇਹਨਾਂ ਗੱਲਾਂ ਦੇ ਨਾਲ ਸਾਡੇ ਆਤਮਿਕ ਜੀਵਨ ਨੂੰ ਕੋਈ ਫਰਕ ਹੀ ਨਹੀਂ ਪੈਂਦਾ। ਗੁਰੂ ਸਾਨੂੰ ਇਹਨਾਂ ਸਾਰੀਆਂ ਸਹੂਲਤਾਂ ਤੋਂ ਬਿਨਾਂ ਹੀ ਸੁਖੀ ਕਰ ਦਿੰਦਾ। ਅਸੀਂ ਇਸ ਗੱਲ ਦੇ ਵਿੱਚ ਹੀ ਖੁਸ਼ ਰਹਿਣ ਲੱਗਦੇ ਹਾਂ ਕਿ ਪ੍ਰਮਾਤਮਾ ਨੇ ਇਹ ਸਰੀਰ ਬਖਸ਼ਿਆ ਤੇ ਮੇਰੇ ਸਾਹ ਚੱਲਦੇ ਪਏ। ਪਰ ਜਿਨ੍ਹਾਂ ਨੂੰ ਗੁਰੂ ਨਹੀਂ ਮਿਲਦਾ, ਉਹ ਨਾਮ ਤੋਂ ਸੱਖਣੇ ਰਹਿ ਕੇ ਮਨੁੱਖਾ ਜਨਮ ਵਿਅਰਥ ਗਵਾ ਜਾਂਦੇ ਨੇ। ਮਹਿਲਾ ਤੀਜਾ। ਸਿੱਧ ਸਾਧਕ ਨਾਮੈ ਨੂੰ ਸਭ ਖੋਜਦੇ, ਥੱਕ ਰਹੇ ਲਿਵ ਲਾਏ। ਬਿਨ ਸਤਿਗੁਰ ਕਿਨੈ ਨਾ ਪਾਇਓ, ਗੁਰਮੁਖ ਮਿਲੈ ਮਿਲਾਏ। ਸਾਰੇ ਸਿੱਧ ਤੇ ਸਾਧਕ ਨਾਮ ਨੂੰ ਖੋਜਦੇ ਬਿਰਤੀ ਜੋੜ ਜੋੜ ਕੇ ਥੱਕ ਗਏ ਹਨ। ਸਤਿਗੁਰੂ ਤੋਂ ਬਿਨਾਂ ਕਿਸੇ ਨੂੰ ਵੀ ਪ੍ਰਮਾਤਮਾ ਦਾ ਨਾਮ ਨਹੀਂ ਲੱਭਿਆ। ਪ੍ਰਭੂ ਦੇ ਨਾਮ ਨੂੰ ਲੱਭਣਾ, ਹਾਸਲ ਕਰਨਾ, ਉਸ ਪ੍ਰਮਾਤਮਾ ਦੇ ਨਾਲ ਸਾਂਝ ਪਾਉਣੀ ਹੈ ਤਾਂ ਗੁਰੂ ਦਾ ਸਹਾਰਾ ਲੈਣਾ ਹੀ ਪੈਂਦਾ। ਆਮ ਜ਼ਿੰਦਗੀ ਦੇ ਵਿੱਚ ਅਸੀਂ ਕੁਝ ਵੀ ਸਿੱਖਣਾ ਹੋਵੇ ਤਾਂ ਕੋਈ ਨਾ ਕੋਈ ਗੁਰੂ ਤੇ ਸਾਨੂੰ ਤਾਰਨਾ ਪੈਂਦਾ, ਕਿਸੇ ਨਾ ਕਿਸੇ ਪਾਸੋਂ ਤੇ ਸਾਨੂੰ ਸਿੱਖਣਾ ਪੈਂਦਾ। ਇਸੇ ਤਰ੍ਹਾਂ ਹੀ ਪ੍ਰਭੂ ਦੇ ਨਾਮ ਦੇ ਨਾਲ ਜੇ ਸਾਂਝ ਪਾਉਣੀ ਹੈ ਤਾਂ ਗੁਰੂ ਦਾ ਸਹਾਰਾ ਲੈਣਾ ਹੀ ਪਏਗਾ। ਗੁਰੂ ਹੀ ਸਾਨੂੰ ਪ੍ਰਮਾਤਮਾ ਦੇ ਨਾਮ ਦੀ ਸਮਝ ਬਖਸ਼ੇਗਾ ਤੇ ਉਹਦੇ ਨਾਲ ਸਾਂਝ ਗੰਢਣ ਦੇ ਵਿੱਚ ਸਾਡੀ ਸਹਾਇਤਾ ਕਰੇਗਾ। ਸਤਿਗੁਰੂ ਦੇ ਸਨਮੁਖ ਹੋਇਆ ਮਨੁੱਖ ਹੀ ਮਿਲਾਇਆ ਹੋਇਆ ਪ੍ਰਭੂ ਨੂੰ ਮਿਲਦਾ ਹੈ। ਸਤਿਗੁਰੂ ਤੋਂ ਬਿਨਾਂ ਕਿਸੇ ਨੂੰ ਵੀ ਨਾਮ ਨਹੀਂ ਲੱਭਿਆ। ਬਿਨ ਨਾਮੈ ਪਹਿਨਣ ਖਾਣ ਸਭ ਬਾਦ ਹੈ, ਧਿਗ ਸਿੱਧੀ ਧਿਗ ਕਰਮਾਤ। ਸਾ ਸਿੱਧ ਸਾ ਕਰਮਾਤ ਹੈ, ਅਚਿੰਤ ਕਰੇ ਜਿਸ ਦਾਤ। ਨਾਮ ਤੋਂ ਬਿਨਾਂ ਖਾਣਾ ਤੇ ਪਹਿਨਣਾ ਸਭ ਵਿਅਰਥ ਹੈ। ਜੇ ਨਾਮ ਨਹੀਂ ਹੈ ਤਾਂ ਉਹ ਸਿੱਧੀ ਤੇ ਕਰਾਮਾਤ ਫਿਟਕਾਰਯੋਗ ਹੈ। ਅਸਲ ਸਿੱਧੀ ਤੇ ਕਰਾਮਾਤ ਇਹੀ ਹੈ ਕਿ ਪ੍ਰਮਾਤਮਾ ਕਿਸੇ ਨੂੰ ਅਚਿੰਤ ਬਣਾ ਦੇਵੇ, ਕਿਸੇ ਦੀ ਚਿੰਤਾ ਨਾਸ ਕਰ ਦੇਵੇ। ਮਨੁੱਖ ਦੀ ਚਿੰਤਾ ਸਰੀਰਕ ਸੰਸਾਰ ਦੇ ਵਿੱਚ ਹੀ ਵਸੀ ਹੋਈ ਹੈ। ਖਾਣ ਪਹਿਨਣ ਦੇ ਵਿੱਚ, ਚੀਜ਼ਾਂ ਵਸਤਾਂ ਬਣਾਉਣ ਦੇ ਵਿੱਚ, ਇਹ ਹਾਸਲ ਕਰ ਲਈਏ, ਉਹ ਹਾਸਲ ਕਰ ਲਈਏ, ਫਲਾਣੇ ਮਕਾਮ ਤੇ ਪਹੁੰਚ ਜਾਈਏ, ਇਹਨਾਂ ਗੱਲਾਂ ਦੀ ਚਿੰਤਾ ਦੇ ਵਿੱਚ ਹੀ ਮਨੁੱਖ ਘਿਰਿਆ ਹੋਇਆ। ਤੇ ਜਦੋਂ ਉਹ ਅਚਿੰਤ ਪ੍ਰਭੂ ਇਹਨੂੰ ਨਾਮ ਦੀ ਦਾਤ ਬਖਸ਼ ਦਿੰਦਾ, ਇਹਨਾਂ ਸਾਰੀਆਂ ਚਿੰਤਾਵਾਂ ਤੋਂ ਇਹਦਾ ਖਹਿੜਾ ਛੁੱਟ ਜਾਂਦਾ ਹੈ। ਇਹੀ ਅਸਲ ਸਿੱਧੀ ਹੈ ਤੇ ਇਹੀ ਅਸਲ ਕਰਾਮਾਤ ਹੈ। ਅੱਜ ਦੇ ਸਮੇਂ 'ਚ ਜੇਕਰ ਕੋਈ ਮਨੁੱਖ ਚਿੰਤਾ ਤੋਂ ਰਹਿਤ ਹੈ ਤਾਂ ਬਹੁਤ ਵੱਡੀ ਕਰਾਮਾਤ ਹੈ, ਕਿਉਂਕਿ ਚਿੰਤਾ ਅਜੋਕੇ ਮਨੁੱਖ ਦਾ ਅਨਿੱਖੜਵਾਂ ਅੰਗ ਬਣ ਗਈ ਹੈ। ਜੇ ਪ੍ਰਭੂ ਦੇ ਨਾਮ ਨਾਲ ਸਾਂਝ ਨਹੀਂ ਬਣੀ ਤਾਂ ਖਾਣਾ ਪੀਣਾ ਪਹਿਨਣਾ ਇਸੇ ਕਰਕੇ ਹੀ ਵਿਅਰਥ ਹੈ, ਕਿਉਂਕਿ ਉਹਨਾਂ ਦੇ ਵਿੱਚੋਂ ਚਿੰਤਾ ਉਤਪੰਨ ਹੋ ਰਹੀ ਹੈ। ਜਦੋਂ ਪ੍ਰਭੂ ਦੇ ਨਾਮ ਨਾਲ ਤੁਹਾਡੀ ਸਾਂਝ ਬਣ ਗਈ, ਫਿਰ ਤੁਸੀਂ ਖਾਓਗੇ ਵੀ, ਪਹਿਨੋਗੇ ਵੀ, ਪਰ ਉਸ ਖਾਣ ਪਹਿਨਣ ਦੀ ਪ੍ਰਕਿਰਿਆ ਦੇ ਵਿੱਚੋਂ ਚਿੰਤਾ ਨਹੀਂ ਉਪਜੇਗੀ।
ਕਿਉਂਕਿ ਤੁਹਾਡੇ ਅੰਦਰ ਸਬਰ ਆ ਜਾਏਗਾ। ਜੋ ਮਿਲ ਗਿਆ ਉਹ ਤੁਸੀਂ ਖਾ ਲਓਗੇ, ਜੋ ਮਿਲ ਗਿਆ ਉਹ ਤੁਸੀਂ ਪਹਿਨ ਲਓਗੇ। ਉਹ ਇੱਛਾ ਮੁੱਕ ਜਾਣੀ ਹੈ ਕਿ ਜੋ ਹੈ ਇਹ ਤੇ ਨਹੀਂ ਮੈਨੂੰ ਚੰਗਾ ਲੱਗਦਾ, ਮੈਂ ਤੇ ਉਹ ਖਾਣਾ ਹੈ ਜਿਹਦੇ ਤੱਕ ਮੇਰੀ ਪਹੁੰਚ ਨਹੀਂ। ਕਿ ਜੋ ਹੈ ਪਹਿਨਣ ਵਾਸਤੇ ਇਹ ਨਹੀਂ ਮੈਨੂੰ ਚੰਗਾ ਲੱਗਦਾ, ਮੈਂ ਉਹ ਪਾਉਣਾ ਹੈ ਜਿਹਦੇ ਤੱਕ ਮੇਰੀ ਪਹੁੰਚ ਨਹੀਂ। ਹੁਣ ਪਹੁੰਚ ਨਹੀਂ ਤੇ ਚਿੰਤਾ ਹੈ। ਉਹ ਪਹੁੰਚ ਬਣਾਉਣ ਦੇ ਲਈ ਤਰਲੋ ਮੱਛੀ ਹੋਏਗਾ, ਪੁੱਠੇ ਸਿੱਧੇ ਕੰਮ ਕਰੇਗਾ, ਚਾਦਰ ਤੋਂ ਬਾਹਰ ਪੈਰ ਪਸਾਰੇਗਾ, ਹੋਰ ਜ਼ਿਆਦਾ ਚਿੰਤਾਵਾਂ ਦੇ ਵਿੱਚ ਘਿਰ ਜਾਵੇਗਾ। ਨਾਮ ਤੋਂ ਸੱਖਣਾ ਜੋ ਹੈ, ਖਾਣ ਪਹਿਨਣ ਤੇ ਕਰ ਲੇਗਾ, ਪਰ ਚਿੰਤਾਵਾਂ ਦੇ ਵਿੱਚ ਘਿਰ ਜਾਵੇਗਾ। ਇਸੇ ਕਰਕੇ ਹੀ ਨਾਮ ਤੋਂ ਸੱਖਣੇ ਮਨੁੱਖ ਦਾ ਖਾਣਾ ਤੇ ਪਹਿਨਣਾ ਵਿਅਰਥ ਹੈ ਤੇ ਅਸਲ ਸਿੱਧੀ ਕਰਾਮਾਤ ਚਿੰਤਾ ਤੋਂ ਮੁਕਤ ਹੋ ਜਾਣਾ ਹੈ। ਨਾਨਕ ਗੁਰਮੁਖ ਹਰ ਨਾਮ ਮਨ ਵਸੈ, ਏਹਾ ਸਿੱਧ ਏਹਾ ਕਰਮਾਤ। ਹੇ ਨਾਨਕ, ਗੁਰੂ ਦੇ ਸਨਮੁਖ ਹੋ ਕੇ ਹਰੀ ਦਾ ਨਾਮ ਮਨ ਵਿੱਚ ਵਸਦਾ ਹੈ, ਇਹੀ ਸਿੱਧੀ ਹੈ ਤੇ ਇਹੀ ਕਰਾਮਾਤ ਹੈ। ਪੌੜੀ। ਹਮ ਢਾਡੀ ਹਰ ਪ੍ਰਭ ਖਸਮ ਕੇ, ਨਿਤ ਗਾਵੈ ਹਰ ਗੁਣ ਸ਼ੰਤਾ। ਹਰ ਕੀਰਤਨ ਕਰੈ ਹਰ ਜਸ ਸੁਣਾ, ਤਿਸ ਕਬਲਾ ਕੰਤਾ। ਅਸੀਂ ਪ੍ਰਭੂ ਖਸਮ ਦੇ ਢਾਡੀ ਸਦਾ ਪ੍ਰਭੂ ਦੇ ਗੁਣਾਂ ਦੇ ਗੀਤ ਗਾਉਂਦੇ ਹਾਂ, ਉਸ ਕਮਲਾਪਤੀ ਪ੍ਰਭੂ ਦਾ ਕੀਰਤਨ ਕਰਦੇ ਹਾਂ ਤੇ ਜਸ ਸੁਣਦੇ ਹਾਂ। ਹਰ ਦਾਤਾ ਸਭ ਜਗਤ ਭਿਖਾਰੀਆਂ, ਮੰਗਤ ਜਨ ਜੰਤਾ। ਹਰ ਦੇਵਹੁ ਦਾਨ ਦਿਆਲ ਹੋਏ, ਵਿੱਚ ਪਾਥਰ ਕ੍ਰਿਮ ਜੰਤਾ। ਪ੍ਰਭੂ ਦਾਤਾ ਹੈ ਤੇ ਸਾਰਾ ਸੰਸਾਰ ਭਿਖਾਰੀ ਹੈ, ਜੀਵ ਜੰਤ ਮੰਗਤੇ ਹਨ। ਪੱਥਰਾਂ ਵਿਚਲੇ ਕੀੜਿਆਂ ਨੂੰ ਵੀ ਦਿਆਲ ਹੋ ਕੇ ਹੇ ਹਰੀ ਤੂੰ ਦਾਨ ਦਿੰਦਾ ਹੈ, ਉਹਨਾਂ ਦੀ ਸਾਂਭ ਸੰਭਾਲ ਕਰਦਾ ਹੈ। ਜਨ ਨਾਨਕ ਨਾਮ ਧਿਆਇਆ, ਗੁਰਮੁਖ ਧਨਵੰਤਾ। ਹੇ ਦਾਸ ਨਾਨਕ, ਜਿਨ੍ਹਾਂ ਨੇ ਸਤਿਗੁਰੂ ਦੇ ਸਨਮੁਖ ਹੋ ਕੇ ਨਾਮ ਸਿਮਰਿਆ ਹੈ, ਉਹ ਅਸਲ ਧਨੀ ਹੁੰਦੇ ਹਨ। ਸ਼ਲੋਕ ਮਹਿਲਾ ਤੀਜਾ। ਪੜਨਾ ਗੁੜਨਾ ਸੰਸਾਰ ਕੀ ਕਾਰ ਹੈ, ਅੰਦਰ ਤ੍ਰਿਸ਼ਨਾ ਵਿਕਾਰ। ਹਉਮੈ ਵਿੱਚ ਸਭ ਪੜ ਥੱਕੇ, ਦੂਜੈ ਭਏ ਖੁਆਰ। ਗੁਰੂ ਸਾਹਿਬ ਕਹਿੰਦੇ ਪੜ੍ਹਨਾ ਤੇ ਵਿਚਾਰਨਾ ਸੰਸਾਰ ਦਾ ਕੰਮ ਹੀ ਹੋ ਗਿਆ ਹੈ। ਹੋਰਨਾਂ ਵਿਹਾਰਾਂ ਦੇ ਵਾਂਗ ਇਹ ਵੀ ਇੱਕ ਵਿਹਾਰ ਹੀ ਬਣ ਗਿਆ ਹੈ। ਲੋਕ ਪੜ੍ਹ ਤੇ ਰਹੇ ਨੇ, ਵਿਚਾਰ ਵੀ ਰਹੇ ਨੇ, ਪਰ ਹਿਰਦੇ ਵਿੱਚ ਤ੍ਰਿਸ਼ਨਾ ਤੇ ਵਿਕਾਰ ਟਿਕੇ ਹੀ ਰਹਿੰਦੇ ਨੇ। ਅਹੰਕਾਰ ਦੇ ਵਿੱਚ ਸਾਰੇ ਪੰਡਤ ਪੜ੍ਹ ਪੜ੍ਹ ਕੇ ਥੱਕ ਗਏ ਹਨ, ਮਾਇਆ ਦੇ ਮੋਹ 'ਚ ਖੁਆਰ ਹੀ ਹੁੰਦੇ ਹਨ। ਜੇ ਕੋਈ ਸਰਵੇ ਕੀਤਾ ਜਾਵੇ ਤੇ ਮੇਰਾ ਖਿਆਲ ਹੈ ਕਿ ਬਹੁਤ ਘੱਟ ਪ੍ਰਤੀਸ਼ਤ ਲੋਕ ਹੋਣਗੇ ਜਿਹੜੇ ਗੁਰਬਾਣੀ ਪੜ੍ਹਦੇ ਨੇ, ਗੁਰੂ ਘਰ ਜਾਂਦੇ ਨੇ, ਇਸ ਕਰਕੇ ਕਿ ਉਹਨਾਂ ਦਾ ਗੁਰੂ ਦੇ ਨਾਲ ਪ੍ਰੇਮ ਹੈ, ਪਰਮਾਤਮਾ ਦੇ ਨਾਲ ਸਾਂਝ ਪਾਉਣ ਦੀ ਦਿਲੀ ਇੱਛਾ ਹੈ। ਵਧੇਰੇ ਕਰਕੇ ਲੋਕ ਦੁਨਿਆਵੀ ਇੱਛਾਵਾਂ ਨੂੰ ਮੁੱਖ ਰੱਖਦੇ ਹੋਏ ਗੁਰਬਾਣੀ ਪੜ੍ਹਦੇ ਨੇ ਤੇ ਗੁਰੂ ਘਰਾਂ ਦੇ ਵਿੱਚ ਜਾਂਦੇ ਨੇ। ਆਪਾਂ ਜੀਵਨ ਦੇ ਵਿੱਚ ਜਿਹੜਾ ਵੀ ਕੋਈ ਕੰਮ ਕਰਦੇ ਹਾਂ, ਭਾਵੇਂ ਉਹ ਘਰ ਦਾ ਕੋਈ ਛੋਟਾ-ਮੋਟਾ ਕੰਮ ਹੈ ਤੇ ਭਾਵੇਂ ਸਾਡੀ ਨੌਕਰੀ ਹੈ, ਸਾਡਾ ਕਾਰੋਬਾਰ, ਜਿਹੜਾ ਵੀ ਕੰਮ ਕਰਦੇ ਹਾਂ ਇੱਕ ਨਤੀਜੇ ਨੂੰ ਮੁੱਖ ਰੱਖਦੇ ਹੋਏ ਕਰਦੇ ਹਾਂ ਕਿ ਨੌਕਰੀ 'ਤੇ ਜਾਵਾਂਗੇ ਪੈਸਾ ਮਿਲੂਗਾ, ਘਰ ਦਾ ਕੋਈ ਆ ਕੰਮ ਕਰ ਲਵਾਂਗੇ ਘਰ ਸਾਫ਼ ਲੱਗਣ ਲੱਗੇਗਾ, ਸੋਹਣਾ ਲੱਗਣ ਲੱਗੇਗਾ, ਇਸ ਖਾਣੇ ਨੂੰ ਪਕਾ ਲਵਾਂਗੇ ਤਾਂ ਖਾਣ ਜੋਗੇ ਹੋ ਜਾਵਾਂਗੇ। ਇਸੇ ਤਰ੍ਹਾਂ ਹੀ ਬਾਣੀ ਨੂੰ ਪੜ੍ਹਨਾ ਤੇ ਗੁਰੂ ਘਰਾਂ ਦੇ ਵਿੱਚ ਜਾਣਾ ਇੱਕ ਵਿਹਾਰ ਬਣ ਗਿਆ ਕਿ ਜੇ ਜਾਵਾਂਗੇ ਤਾਂ ਸ਼ਾਇਦ ਪਰਮਾਤਮਾ ਦੀ ਕਿਰਪਾ ਹੋਏਗੀ। ਹਰ ਬੰਦਾ ਬਾਣੀ ਪੜ੍ਹਨ ਤੋਂ ਬਾਅਦ ਅਰਦਾਸ ਕਰਦਾ ਹੈ ਤੇ ਜ਼ਿਆਦਾਤਰ ਲੋਕ ਉਸ ਅਰਦਾਸ ਦੇ ਵਿੱਚ ਦੁਨਿਆਵੀ ਚੀਜ਼ਾਂ ਦੀ ਮੰਗ ਕਰਦੇ ਨੇ। ਕੋਈ ਵਿਦਿਆਰਥੀ ਹੈ, ਉਹ ਪਾਠ ਕਰਦਾ ਹੈ ਤੇ ਅਰਦਾਸ ਦੇ ਵਿੱਚ ਮੰਗਦਾ ਕਿ ਮੈਂ ਇਮਤਿਹਾਨਾਂ 'ਚੋਂ ਪਾਸ ਹੋ ਜਾਵਾਂ, ਮੈਨੂੰ ਕੋਈ ਚੰਗੀ ਨੌਕਰੀ ਮਿਲ ਜਾਵੇ। ਕੋਈ ਪੁੱਤਰ ਦੀ ਦਾਤ ਮੰਗ ਰਿਹਾ ਹੈ, ਕੋਈ ਕਾਰੋਬਾਰਾਂ ਦੇ ਵਿੱਚ ਤਰੱਕੀਆਂ ਮੰਗ ਰਿਹਾ ਹੈ, ਕੋਈ ਚੰਗੀ ਸਿਹਤ ਮੰਗ ਰਿਹਾ ਹੈ, ਕੋਈ ਵੀਜ਼ੇ ਮੰਗ ਰਿਹਾ ਹੈ। ਇਹ ਮੰਗ ਉਸ ਪਰਮਾਤਮਾ ਤੋਂ ਕਰ ਸਕੀਏ। ਬਾਣੀ ਨੂੰ ਪੜ੍ਹਨਾ ਇੱਕ ਉਹ ਕੰਮ ਹੋ ਗਿਆ ਕਿ ਇਹ ਕੰਮ ਨੂੰ ਕਰ ਲਵਾਂਗੇ, ਬਾਣੀ ਨੂੰ ਪੜ੍ਹ ਲਵਾਂਗੇ ਤਾਂ ਅਰਦਾਸ ਕਰਨ ਜੋਗੇ ਹੋਵਾਂਗੇ ਤੇ ਅਰਦਾਸ ਦੇ ਵਿੱਚ ਇਹ ਚੀਜ਼ ਮੰਗਾਂਗੇ। ਪੜ੍ਹਨਾ ਗੁੜਨਾ ਸੰਸਾਰ ਕੀ ਕਾਰ ਹੈ, ਅੰਦਰ ਤ੍ਰਿਸ਼ਨਾ ਵਿਕਾਰ। ਪੜ੍ਹਨਾ ਕਾਰ ਬਣ ਗਿਆ, ਵਿਹਾਰ ਬਣ ਗਿਆ, ਅੰਦਰੋਂ ਤ੍ਰਿਸ਼ਨਾ ਤੇ ਵਿਕਾਰ ਖਤਮ ਨਹੀਂ ਹੋਏ। ਸੋ ਪੜਿਆ ਸੋ ਪੰਡਤ ਬੀਨਾ, ਗੁਰ ਸ਼ਬਦ ਕਰੇ ਵਿਚਾਰ। ਅੰਦਰ ਖੋਜੈ ਤਤ ਲਹੈ, ਪਾਏ ਮੋਖ ਦੁਆਰ।
ਉਹ ਮਨੁੱਖ ਪੜ੍ਹਿਆ ਹੋਇਆ ਤੇ ਸਿਆਣਾ ਪੰਡਤ ਹੈ ਜੋ ਸਤਿਗੁਰੂ ਦੇ ਸ਼ਬਦ ਵਿੱਚ ਵਿਚਾਰ ਕਰਦਾ ਹੈ ਕਿ ਜੋ ਅਸੀਂ ਪੜ੍ਹਿਆ ਉਹਦੇ ਤੇ ਵਿਚਾਰ ਕਰੀਏ, ਭਾਵੇਂ ਆਪਣੇ ਮਨ ਦੇ ਅੰਦਰ ਕਰੀਏ, ਭਾਵੇਂ ਕਿਸੇ ਦੂਸਰੇ ਮਨੁੱਖ ਦੇ ਨਾਲ ਕਰੀਏ, ਸਤਿਗੁਰੂ ਦੇ ਸ਼ਬਦ ਦੀ ਵਿਚਾਰ ਕਰੀਏ ਕਿ ਉਹਦੇ 'ਚ ਲਿਖਿਆ ਕੀ ਹੈ, ਗੁਰੂ ਸਾਨੂੰ ਹਦਾਇਤ ਕੀ ਕਰ ਰਿਹਾ ਹੈ, ਸਿੱਖਿਆ ਕੀ ਦੇ ਰਿਹਾ ਹੈ, ਪ੍ਰਮਾਤਮਾ ਦੇ ਬਾਰੇ, ਪ੍ਰਮਾਤਮਾ ਦੇ ਗੁਣਾਂ ਬਾਰੇ ਗੁਰੂ ਸਾਨੂੰ ਕੀ ਦੱਸ ਰਿਹਾ ਹੈ। ਅੰਦਰ ਖੋਜੈ ਤਤ ਲਹੈ। ਤੇ ਇੱਕ ਗੱਲ ਜੇ ਗੁਰੂ ਕਰਦਾ ਹੈ ਤਾਂ ਉਹ ਸਾਨੂੰ ਸਾਡੇ ਅੰਦਰ ਝਾਤੀ ਮਾਰਨ ਦੀ, ਸਾਨੂੰ ਸਾਡੇ ਅੰਦਰ ਨੂੰ ਖੋਜਣ ਦੀ ਹਦਾਇਤ ਕਰਦਾ ਹੈ। ਤੇ ਜਿਹੜਾ ਮਨੁੱਖ ਆਪਣੇ ਆਪ ਨੂੰ ਖੋਜਦਾ ਹੈ ਉਹ ਹਰੀ ਨੂੰ ਲੱਭ ਲੈਂਦਾ ਹੈ, ਤ੍ਰਿਸ਼ਨਾ ਤੋਂ ਬਚਣ ਦਾ ਰਸਤਾ ਵੀ ਲੱਭ ਲੈਂਦਾ। ਉਹਦੇ ਲਈ ਫਿਰ ਪੜ੍ਹਨਾ ਕਾਰ ਨਹੀਂ ਰਹਿ ਜਾਂਦਾ। ਗੁਰਬਾਣੀ ਨੂੰ ਪੜ੍ਹਨਾ, ਗੁਰੂ ਦੇ ਸ਼ਬਦ ਨੂੰ ਪੜ੍ਹਨਾ ਉਸ ਮਨੁੱਖ ਦੇ ਲਈ ਸਰੀਰਕ ਵਸਤਾਂ ਹਾਸਲ ਕਰਨ ਦਾ ਜਰੀਆ ਨਹੀਂ ਰਹਿ ਜਾਂਦਾ। ਗੁਰਬਾਣੀ ਨੂੰ ਪੜ੍ਹਨਾ ਉਹਦੇ ਲਈ ਆਪਣੇ ਆਪ ਨੂੰ ਖੋਜਣਾ ਹੋ ਜਾਂਦਾ ਹੈ। ਗੁਰੂ ਦੇ ਸ਼ਬਦਾਂ ਰਾਹੀਂ ਉਹ ਆਪਣੇ ਆਪ ਨੂੰ ਖੋਜਣ ਜੋਗਾ ਹੋ ਜਾਂਦਾ ਹੈ, ਆਪਣੇ ਅੰਦਰੋਂ ਪਰਮਾਤਮਾ ਨੂੰ ਲੱਭਣ ਜੋਗਾ ਹੋ ਜਾਂਦਾ ਹੈ, ਪਰਮਾਤਮਾ ਦੇ ਨਾਲ ਸਾਂਝ ਪਾਉਂਦਾ ਹੋ ਜਾਂਦਾ ਹੈ। ਸੋ ਅਸਲ ਦੇ ਵਿੱਚ ਗੁਰਬਾਣੀ ਨੂੰ ਪੜ੍ਹਨਾ ਭਾਵ ਕਿ ਗੁਰੂ ਦੇ ਸ਼ਬਦਾਂ ਦੀ ਵਿਚਾਰ ਕਰਨੀ। ਗੁਣ ਨਿਧਾਨ ਹਰ ਪਾਇਆ, ਸਹਿਜ ਕਰੇ ਵਿਚਾਰ। ਧੰਨ ਵਪਾਰੀ ਨਾਨਕਾ, ਜਿਸ ਗੁਰਮੁਖ ਨਾਮ ਆਧਾਰ। ਜੋ ਗੁਣਾਂ ਦੇ ਖਜ਼ਾਨੇ ਹਰੀ ਨੂੰ ਪ੍ਰਾਪਤ ਕਰਦਾ ਹੈ, ਆਤਮਿਕ ਅਡੋਲਤਾ ਦੇ ਵਿੱਚ ਟਿਕ ਕੇ ਪ੍ਰਮਾਤਮਾ ਦੇ ਗੁਣਾਂ 'ਚ ਸੁਰਤ ਜੋੜੀ ਰੱਖਦਾ ਹੈ, ਉਹ ਅਸਲ ਦੇ ਵਿੱਚ ਪੜ੍ਹਿਆ ਹੋਇਆ ਤੇ ਸਿਆਣਾ ਪੰਡਤ ਹੈ। ਹੇ ਨਾਨਕ, ਇਸ ਤਰ੍ਹਾਂ ਸਤਿਗੁਰੂ ਦੇ ਸਨਮੁਖ ਹੋਏ ਜਿਸ ਮਨੁੱਖ ਨੂੰ ਨਾਮ ਆਸਰਾ ਰੂਪ ਹੈ, ਉਹ ਨਾਮ ਦਾ ਵਪਾਰੀ ਮੁਬਾਰਕ ਹੈ। ਭਾਵ ਕਿ ਨਾਮ ਜਿਸ ਦੇ ਜੀਵਨ ਦਾ ਆਸਰਾ ਬਣ ਜਾਵੇ, ਉਸ ਮਨੁੱਖ ਦਾ ਜੀਵਨ ਮੁਬਾਰਕ ਹੈ, ਸ਼ਲਾਘਾਯੋਗ ਹੈ। ਮਹਿਲਾ ਤੀਜਾ। ਵਿਣ ਮਨ ਮਾਰੇ ਕੋਇ ਨਾ ਸਿਝਈ, ਵੇਖੋ ਕੋ ਲਿਵ ਲਾਏ। ਭੇਖ ਧਾਰੀ ਤੀਰਥੀ ਭਵ ਥਕੇ, ਨਾ ਇਹੋ ਮਨ ਮਾਰਿਆ ਜਾਏ। ਗੁਰੂ ਸਾਹਿਬ ਕਹਿੰਦੇ ਕਿ ਤੁਸੀਂ ਬਿਰਤੀ ਜੋੜ ਕੇ ਵੇਖ ਲਵੋ, ਧਿਆਨ ਲਗਾ ਕੇ ਵੇਖ ਲਵੋ, ਇਹੀ ਗੱਲ ਸਮਝ ਦੇ ਵਿੱਚ ਪਏਗੀ ਕਿ ਮਨ ਨੂੰ ਕਾਬੂ ਕਰਨ ਤੋਂ ਬਿਨਾਂ ਕੋਈ ਵੀ ਸਿੱਝਿਆ ਨਹੀਂ, ਕਿਸੇ ਦੀ ਘਾਲ ਥਾਂ ਨਹੀਂ ਪਈ। ਅਸੀਂ ਖੁਸ਼ੀਆਂ ਹਾਸਲ ਕਰਨ ਦੀ ਖਾਤਰ, ਸੁੱਖ ਹਾਸਲ ਕਰਨ ਦੀ ਖਾਤਰ ਹੀ ਤੁਰੇ ਫਿਰਦੇ ਹਾਂ। ਹਰ ਮਨੁੱਖ ਸੁੱਖ ਦੀ ਭਾਲ ਵਿੱਚ ਹੈ, ਬੜੀ ਘਾਲ ਘਾਲਦਾ ਹੈ, ਅਨੇਕਾਂ ਕੰਮ ਕਰਦਾ ਕਿ ਸੁੱਖ ਮਿਲ ਜਾਏ। ਉਹ ਘਾਲ ਥਾਈਂ ਨਹੀਂ ਪੈਂਦੀ ਜਦੋਂ ਤੱਕ ਮਨ ਕਾਬੂ 'ਚ ਨਹੀਂ ਆਉਂਦਾ। ਮਨ ਨੂੰ ਕਾਬੂ ਕਰਨ ਦੇ ਲਈ ਬਥੇਰੇ ਮਨੁੱਖ ਕੀ ਕਰਦੇ ਨੇ? ਧਾਰਮਿਕ ਕਾਰਜ ਕਰਦੇ ਨੇ। ਇਸ ਪੰਕਤੀ ਦੇ ਵਿੱਚ ਗੁਰੂ ਸਾਹਿਬ ਨੇ ਉਹਨਾਂ ਸਾਧੂਆਂ ਦਾ ਜ਼ਿਕਰ ਕੀਤਾ ਹੈ ਜਿਹੜੇ ਤੀਰਥਾਂ ਤੇ ਜਾਂਦੇ ਨੇ, ਤੀਰਥ ਯਾਤਰਾ ਕਰਦੇ ਨੇ। ਕਹਿੰਦੇ ਭੇਖ ਕਰਨ ਵਾਲੇ ਸਾਧੂ ਤੀਰਥਾਂ ਦੀ ਯਾਤਰਾ ਕਰਕੇ ਰਹਿ ਗਏ, ਪਰ ਉਹਨਾਂ ਦਾ ਮਨ ਮਾਰਿਆ ਨਹੀਂ ਜਾਂਦਾ। ਗੁਰਮੁਖ ਇਹ ਮਨ ਜੀਵਤ ਮਰੈ, ਸੱਚ ਰਹੈ ਲਿਵ ਲਾਏ। ਨਾਨਕ ਇਸ ਮਨ ਕੀ ਮਲ ਇਉ ਉਤਰੈ, ਹਉਮੈ ਸ਼ਬਦ ਜਲਾਏ। ਧਾਰਮਿਕ ਕਾਰਜਾਂ ਦੇ ਨਾਲ ਇਹ ਮਨ ਕਾਬੂ 'ਚ ਨਹੀਂ ਆਉਂਦਾ। ਸਤਿਗੁਰੂ ਦੇ ਸਨਮੁਖ ਹੋਇਆਂ ਮਨੁੱਖ ਸੱਚੇ ਹਰੀ ਦੇ ਵਿੱਚ ਬਿਰਤੀ ਜੋੜੀ ਰੱਖਦਾ ਹੈ। ਇਸ ਕਰਕੇ ਉਹਦਾ ਮਨ ਜਿਉਂਦਿਆਂ ਹੋਇਆਂ ਹੀ ਮੋਇਆ ਹੋ ਜਾਂਦਾ ਹੈ। ਮਾਇਆ ਦੇ ਵਿੱਚ ਵਰਤਦਿਆਂ ਵੀ ਮਾਇਆ ਤੋਂ ਉਦਾਸ ਹੋ ਜਾਂਦਾ ਹੈ। ਇਹ ਨਹੀਂ ਕਿ ਉਹ ਮਨੁੱਖ ਕੰਮ ਧੰਦੇ ਛੱਡ ਕੇ ਤੇ ਤੀਰਥਾਂ ਦੀ ਯਾਤਰਾ ਤੇ ਨਿਕਲ ਜਾਏ, ਆਪਣੀ ਕਿਰਤ ਕਰਦਾ ਰਹਿੰਦਾ ਹੈ, ਪਰ ਮਾਇਆ ਦੇ ਨਾਲੋਂ ਮੋਹ ਖਤਮ ਹੋ ਜਾਂਦਾ ਹੈ। ਉਹਨੂੰ ਇਹ ਨਹੀਂ ਲਾਲਸਾ ਰਹਿੰਦੀ ਕਿ ਹੁਣ ਮੈਂ ਬਹੁਤ ਸਾਰੀ ਮਾਇਆ ਇਕੱਠੀ ਕਰਨੀ ਆ, ਬੜੀਆਂ ਜ਼ਮੀਨਾਂ ਜਾਇਦਾਦਾਂ ਬਣਾਉਣੀਆਂ ਨੇ। ਜ਼ਿੰਦਗੀ ਚੱਲਦੀ ਪਈ ਹੈ, ਢਿੱਡ ਭਰ ਰਿਹਾ, ਤਨ ਢਕਿਆ ਹੋਇਆ, ਸਿਰ ਤੇ ਛੱਤ ਹੈ, ਇੰਨਾ ਕੁਝ ਹੀ ਬਣਿਆ ਰਵੇ, ਇਹੀ ਉਹਦੇ ਲਈ ਬਹੁਤ ਹੁੰਦਾ ਹੈ ਜਿਹੜਾ ਮਨੁੱਖ ਗੁਰੂ ਦੇ ਸਨਮੁਖ ਹੋ ਜਾਂਦਾ ਹੈ। ਹੇ ਨਾਨਕ, ਇਸ ਮਨ ਦੀ ਮੈਲ ਇਸ ਤਰ੍ਹਾਂ ਉਤਰਦੀ ਹੈ ਕਿ ਮਨ ਦੀ ਹਉਮੈ ਸਤਿਗੁਰੂ ਦੇ ਸ਼ਬਦ ਨਾਲ ਸਾੜੀ ਜਾਏ। ਜਿਸ ਮਨੁੱਖ ਦੇ ਅੰਦਰ ਹਉਮੈ ਹੈ, ਉਹਦੇ ਕੋਲ ਬਹੁਤ ਵਧੀਕ ਮਾਇਆ ਹੁੰਦਿਆਂ ਹੋਇਆਂ ਵੀ ਉਹ ਕਿਸੇ ਦੀ ਮਦਦ ਕਰਨ ਵੇਲੇ ਝਿਜਕ ਜਾਂਦਾ ਹੈ, ਆਪਣੇ ਹਿੱਤ ਮੂਹਰੇ ਰੱਖਣ ਲੱਗਦਾ ਹੈ ਕਿ ਜੇ ਅੱਜ ਮੈਂ ਇਹਦੀ ਸਹਾਇਤਾ ਕਰਤੀ, ਇਹਨੂੰ ਇੰਨੇ ਪੈਸੇ ਦੇ ਤੇ, ਤੇ ਕੱਲ੍ਹ ਨੂੰ ਮੇਰੇ ਫਲਾਣੇ ਖਰਚੇ ਕਿਵੇਂ ਚੱਲਣਗੇ। ਜਿਹਦੇ ਅੰਦਰ ਹਉਮੈ ਨਹੀਂ ਹੈ, ਉਹ ਕੱਲ੍ਹ ਬਾਰੇ ਨਹੀਂ ਸੋਚਦਾ। ਜੇ ਕਿਸੇ ਨੇ ਉਹਦੇ ਤੋਂ ਕੋਈ ਮਦਦ ਮੰਗੀ ਤਾਂ ਉਹਨੂੰ ਖਾਲੀ ਹੱਥ ਨਹੀਂ ਮੋੜਦਾ, ਹਰ ਵਾਹ ਲਾਉਂਦਾ ਹੈ ਕਿ ਉਹਦੀ ਉਹ ਮਦਦ ਕਰ ਸਕੇ। ਪੌੜੀ। ਹਰ ਹਰ ਸੰਤ ਮਿਲੋ ਮੇਰੇ ਭਾਈ, ਹਰ ਨਾਮ ਦ੍ਰਿੜਾਵੋ ਇਕ ਕਿਨਕਾ। ਹਰ ਹਰ ਸ਼ਿੰਗਾਰ ਬਨਾਵਹੁ ਹਰ ਜਨ, ਹਰ ਕਾਪੜ ਪਹਿਰੋ ਖਿਮਕਾ। ਹੇ ਮੇਰੇ ਭਾਈ ਸੰਤ ਜਨੋ, ਇੱਕ ਕਿਨਕਾ ਮਾਤਰ ਮੈਨੂੰ ਹਰੀ ਦਾ ਨਾਮ ਜਪਾਵੋ। ਹੇ ਹਰੀ ਜਨੋ, ਹਰੀ ਦੇ ਨਾਮ ਦਾ ਸ਼ਿੰਗਾਰ ਬਣਾਵੋ ਤੇ ਖਿਮਾ ਦੀ ਪੋਸ਼ਾਕ ਪਹਿਨੋ। ਐਸਾ ਸ਼ਿੰਗਾਰ ਮੇਰੇ ਪ੍ਰਭ ਭਾਵੈ, ਹਰ ਲਾਗੈ ਪਿਆਰਾ ਪ੍ਰੇਮ ਕਾ। ਹਰ ਹਰ ਨਾਮ ਬੋਲੋ ਦਿਨ ਰਾਤੀ, ਸਭ ਕਿਲਵਿਖ ਕਾਟੈ ਇੱਕ ਪਲ ਕਾ। ਇਹੋ ਜਿਹਾ ਸ਼ਿੰਗਾਰ ਪਿਆਰੇ ਹਰੀ ਨੂੰ ਚੰਗਾ ਲੱਗਦਾ ਹੈ। ਹਰੀ ਨੂੰ ਪ੍ਰੇਮ ਦਾ ਸ਼ਿੰਗਾਰ ਪਿਆਰਾ ਲੱਗਦਾ ਹੈ। ਦਿਨ ਰਾਤ ਹਰੀ ਦਾ ਨਾਮ ਸਿਮਰੋ, ਇੱਕ ਪਲਕ ਦੇ ਵਿੱਚ ਸਾਰੇ ਪਾਪ ਉਹ ਕੱਟ ਦੇਵੇਗਾ। ਹਰ ਹਰ ਦਿਆਲ ਹੋਵੈ ਜਿਸ ਉੱਪਰ, ਸੋ ਗੁਰਮੁਖ ਹਰ ਜਪ ਜਿਣਕਾ। ਜਿਸ ਗੁਰਮੁਖ ਉੱਤੇ ਹਰੀ ਦਿਆਲ ਹੁੰਦਾ ਹੈ, ਉਹ ਹਰੀ ਦਾ ਸਿਮਰਨ ਕਰਕੇ ਸੰਸਾਰ ਤੋਂ ਜਿੱਤ ਕੇ ਜਾਂਦਾ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 650ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇੱਕ ਵੱਡੀ ਗੱਲ ਜੋ ਅੱਜ ਦੀ ਗੁਰਬਾਣੀ ਦੇ ਵਿੱਚੋਂ ਆਪਾਂ ਸਿੱਖੀ ਹੈ, ਉਹ ਇਹ ਕਿ ਜੇ ਗੁਰਬਾਣੀ ਪੜ੍ਹਨੀ ਹੈ ਤਾਂ ਉਹਦੀ ਅਸੀਂ ਵਿਚਾਰ ਕਰੀਏ, ਕੱਲੇ-ਕੱਲੇ ਸ਼ਬਦ ਨੂੰ ਸਮਝੀਏ, ਸ਼ਬਦ ਦੇ ਭਾਵ ਨੂੰ ਹਿਰਦੇ ਵਿੱਚ ਵਸਾਈਏ ਤੇ ਆਪਣੇ ਜੀਵਨ ਦੇ ਵਿੱਚ ਲੋੜੀਂਦੀਆਂ ਤਬਦੀਲੀਆਂ ਕਰੀਏ। ਉਸ ਪ੍ਰਮਾਤਮਾ ਦੇ ਨਾਲ, ਉਸ ਗੁਰੂ ਦੇ ਨਾਲ ਪ੍ਰੇਮ ਪਾਈਏ। ਇਸ ਕਰਕੇ ਗੁਰਬਾਣੀ ਨਾ ਪੜ੍ਹੀਏ ਕਿ ਅੰਤ ਦੇ ਵਿੱਚ ਅਰਦਾਸ ਵਿੱਚ ਕੁਝ ਦੁਨਿਆਵੀ ਮੰਗ ਰੱਖ ਸਕਾਂਗੇ। ਗੁਰਬਾਣੀ ਪੜ੍ਹਨ ਨੂੰ ਕੋਈ ਕਾਰ ਵਿਹਾਰ ਨਾ ਬਣਾ ਲਈਏ। ਦੂਸਰਾ, ਸਿੱਧੀਆਂ ਤੇ ਕਰਾਮਾਤਾਂ ਦੀ ਗੱਲ ਹੋਈ ਤੇ ਆਪਾਂ ਜਾਣਿਆ ਕਿ ਅਜੋਕੇ ਸਮੇਂ ਦੇ ਵਿੱਚ ਚਿੰਤਾ ਤੋਂ ਮੁਕਤ ਹੋਣਾ ਸਭ ਤੋਂ ਵੱਡੀ ਸਿੱਧੀ ਤੇ ਕਰਾਮਾਤ ਹੈ। ਤੇ ਤੀਸਰਾ, ਮਨ ਨੂੰ ਮਾਰਨ ਦੇ ਬਾਰੇ ਅਸੀਂ ਜਾਣਿਆ ਕਿ ਮਾਇਆ ਦੇ ਵਿੱਚ ਵਿਚਰਦਿਆਂ ਹੋਇਆਂ ਮਾਇਆ ਦੇ ਮੋਹ ਤੋਂ ਮੁਕਤ ਹੋਣ ਦਾ ਕੀ ਮਤਲਬ ਹੈ। ਉਮੀਦ ਕਰਦੇ ਹਾਂ ਇਸ ਸਿੱਖਿਆਵਾਂ ਦਾ ਭਾਵ ਤੁਹਾਡੇ ਹਿਰਦਿਆਂ ਤੇ ਜ਼ਰੂਰ ਅਸਰ ਹੋਵੇਗਾ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਫਤਿਹ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।